18 ਸਾਲ ਤੋਂ ਲੈ ਕੇ 25 ਸਾਲ ਤੱਕ ਦੇ ਮੁੰਡਿਆਂ ਨੂੰ ਆਪਣਾ ਕੋਈ ਹੱਥੀਂ ਕੰਮ ਸਿੱਖਣਾ ਚਾਹੀਦਾ, ਕਿਉਂਕਿ ਜੇ ਮੁੰਡੇ ਹੱਥੀਂ ਕੰਮ ਸਿੱਖਣਗੇ ਤਾਂ ਹੀ ਉਹ ਅੱਗੇ ਦੀ ਜ਼ਿੰਦਗੀ ਦੇ ਵਿੱਚ ਜਾ ਕੇ ਸੁਖਾਲੇ ਰਹਿਣਗੇ। ਜੇ ਕਿਸੇ ਨੂੰ ਵੀ ਮੇਰੀ ਗੱਲ ਦੇ ਉੱਤੇ ਡਾਊਟ ਆ, ਤਾਂ ਉਹ ਆਪਣੇ ਕਿਸੇ ਵੀ ਜਿਹੜਾ ਕੋਈ ਦੋਸਤ ਉਹਦਾ ਬਾਹਰ ਗਿਆ ਵਾ, ਕੈਨੇਡਾ ਗਿਆ ਵਾ, ਅਮਰੀਕਾ ਗਿਆ ਵਾ ਜਾਂ ਕਿਤੇ ਵੀ ਗਿਆ ਵਾ, ਸਟੱਡੀ ਵੀਜ਼ਾ ਤੇ ਗਿਆ, ਉਹਨੂੰ ਇੱਕ ਚੀਜ਼ ਪੁੱਛ ਕੇ ਦੇਖਿਓ ਵੀ ਤੂੰ ਜੇ ਇੱਥੋਂ ਕੰਮ ਸਿੱਖ ਕੇ ਜਾਂਦਾ, ਕੋਈ ਹੱਥ ਦਾ ਗੁਣ ਸਿੱਖ ਕੇ ਜਾਂਦਾ, ਤਾਂ ਹੁਣ ਨੂੰ ਤੇਰੀ ਲਾਈਫ ਦੇ ਵਿੱਚ ਕੀ ਚੇਂਜਸ ਹੁੰਦੇ? ਤਾਂ ਤੁਹਾਨੂੰ ਉਹਦਾ ਬਿਲਕੁਲ ਸਹੀ ਜਵਾਬ ਤੁਹਾਡਾ ਉਹੀ ਫਰੈਂਡ ਦੇ ਸਕਦਾ ਵਾ ਜਿਹੜਾ ਇੰਡੀਪੈਂਡੈਂਟ ਇਕੱਲਾ ਰਹਿ ਰਿਹਾ ਵਾ, ਚਾਹੇ ਉਹ ਆਪਣੇ ਪੰਜਾਬ ਦੇ ਵਿੱਚ ਰਹਿ ਰਿਹਾ, ਚਾਹੇ ਪੰਜਾਬ ਤੋਂ ਬਾਹਰ ਰਹਿ ਰਿਹਾ, ਚਾਹੇ ਬਾਹਰ ਕਿਸੇ ਅਦਰ ਕੰਟਰੀ ਦੇ ਵਿੱਚ ਰਹਿ ਰਿਹਾ। ਉਹ ਤੁਹਾਡਾ ਦੋਸਤ ਤੁਹਾਨੂੰ ਦੱਸ ਦੂਗਾ ਕਿ ਜਿਹੜੇ ਬੰਦੇ ਨੂੰ ਹੱਥੀਂ ਕੋਈ ਗੁਣ ਆਉਂਦਾ ਵਾ, ਉਹਦੀ ਕਿੰਨੀ ਕੁ ਵੈਲਿਊ ਆ। ਹਰ ਇੱਕ ਬੰਦੇ ਦੀ ਲਾਈਫ ਦੇ ਵਿੱਚ ਬਹੁਤ ਜ਼ਿਆਦਾ ਵੈਲਿਊ ਹੈ ਇਹ ਚੀਜ਼ ਦੀ। ਸੋ 18 ਤੋਂ ਲੈ ਕੇ 25 ਸਾਲ ਦੇ ਮੁੰਡੇ ਵੱਧ ਤੋਂ ਵੱਧ, ਜੇ ਇਸ ਤੋਂ ਵੱਧ ਉਮਰ ਵਾਲੇ ਮੁੰਡਿਆਂ ਨੇ ਵੀ ਹੱਥ ਦਾ ਕੋਈ ਗੁਣ ਨਹੀਂ ਸਿੱਖਿਆ, ਤਾਂ ਉਹਨਾਂ ਦੀ ਉਮਰ ਹੋ ਚੁੱਕੀ ਆ ਤੇ ਉਹਨਾਂ ਨੂੰ ਇਹ ਰਿਅਲਾਈਜ਼ ਹੋ ਚੁੱਕਿਆ ਵਾ ਕਿ ਉਹਨਾਂ ਨੇ ਆਪਣੀ ਪਹਿਲਾਂ ਦੀ ਜ਼ਿੰਦਗੀ ਦੇ ਵਿੱਚ ਕੋਈ ਵੀ ਕੰਮ ਨਹੀਂ ਸਿੱਖਿਆ, ਜਿਹਦੇ ਕਰਕੇ ਉਹ ਇਸ ਟਾਈਮ ਵਿਹਲੇ ਨੇ, ਜਾਂ ਉਹਨਾਂ ਨੂੰ ਕੋਈ ਨੌਕਰੀ ਨਹੀਂ ਮਿਲ ਰਹੀ, ਜਾਂ ਉਹ ਕਿਸੇ ਕੰਮ ਧੰਦੇ ਨਹੀਂ ਲੱਗੇ। ਜੇਕਰ ਤੁਸੀਂ 18 ਤੋਂ ਲੈ ਕੇ 25 ਸਾਲ ਦੀ ਉਮਰ ਦੇ ਵਿੱਚ ਕੋਈ ਹੱਥੀਂ ਗੁਣ ਸਿੱਖਿਆ ਹੋਊਗਾ, ਕੋਈ ਕੰਮ ਸਿੱਖਿਆ ਹੋਊਗਾ ਜਾਂ ਕੋਈ ਵੀ ਇੱਕ ਸਕਿੱਲ ਸਿੱਖਿਆ ਹੋਊਗਾ, ਤਾਂ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਕਦੇ ਵੀ ਭੁੱਖੇ ਨਹੀਂ ਮਰ ਸਕਦੇ। ਦੂਜਾ, ਤੁਹਾਨੂੰ ਨੌਕਰੀ ਮੰਗਣ ਦੀ ਕੋਈ ਜ਼ਰੂਰਤ ਨਹੀਂ ਪੈਣੀ ਕਿਸੇ ਤੋਂ, ਕਿਸੇ ਸਰਕਾਰ ਦੇ ਮੂਹਰੇ ਕੋਈ ਧਰਨੇ ਲਾਉਣ ਦੀ ਤੁਹਾਨੂੰ ਲੋੜ ਨਹੀਂ ਪੈਣੀ। ਤੁਹਾਡਾ ਆਪਣਾ ਹੱਥੀਂ ਕੋਈ ਕੰਮ ਕਰਦੇ ਹੋਵੋਗੇ ਨਾ, ਤੁਸੀਂ ਖੁਦ ਵੀ ਰੋਟੀ ਖਾਓਗੇ, ਖੁਦ ਵੀ ਚਾਰ ਪੈਸੇ ਕਮਾਓ, ਹੋਰਾਂ ਕੁੜੀਆਂ ਤੇ ਮੁੰਡਿਆਂ ਨੂੰ ਕੰਮ ਕਰਨ ਦਾ ਮੌਕਾ ਦਓਗੇ। ਤੁਸੀਂ ਖੁਦ ਇੱਕ entrepreneur, ਤੁਸੀਂ ਖੁਦ ਇੱਕ ਬਿਜ਼ਨਸਮੈਨ, ਤੁਸੀਂ ਖੁਦ ਇੱਕ ਕਾਰੋਬਾਰੀ ਬਣੋਗੇ, ਤੁਸੀਂ ਖੁਦ ਆਪਣੇ ਪੈਰਾਂ ਸਿਰ ਸਟੈਂਡ ਕਰੋਗੇ ਤੇ ਆਪਣੇ ਨਾਲ ਦਿਆਂ ਚਾਰਾਂ ਪੰਜਾਂ ਮੁੰਡਿਆਂ ਜਾਂ ਕੁੜੀਆਂ ਨੂੰ ਤੁਸੀਂ ਨੌਕਰੀ ਦੇ ਸਕਦੇ ਹੋ। ਸੋ ਇਸੇ ਕਰਕੇ ਮੈਨੂੰ ਲੱਗਦਾ ਕਿ ਪੰਜਾਬ ਦੇ ਮੁੰਡਿਆਂ ਨੂੰ ਇਹਨਾਂ ਗੀਤਕਾਰਾਂ ਮਗਰ ਲੱਗ ਕੇ ਬੈਲੀ ਬਣਨ ਦੀ ਜਾਂ ਨਸ਼ੇ ਪੱਤੇ ਕਰਨ ਦੀ ਕੋਈ ਲੋੜ ਨਹੀਂ। ਇਹਦੇ ਨਾਲ ਤੁਹਾਨੂੰ ਕੋਈ ਫਾਇਦਾ ਨਹੀਂ ਹੋਣਾ, ਤੁਹਾਡਾ ਨੁਕਸਾਨ ਹੀ ਹੋਣਾ। ਤੁਹਾਡੀ ਆਪਣੀ ਜੇਬ ਦੇ ਵਿੱਚ ਚਾਰ ਪੈਸੇ ਖਰਚ ਜਾਣਗੇ, ਉਹ ਪੈਸੇ ਵੀ ਤੁਹਾਡੇ ਆਪਣੇ ਨਹੀਂ ਹੋਣੇ। ਜੇ ਤੁਹਾਡੇ ਆਪਣੇ ਪੈਸੇ ਹੋਣਗੇ ਤਾਂ ਤੁਸੀਂ ਲਾਸ ਦੇ ਵਿੱਚ ਹੀ ਜਾਓਗੇ। ਪੈਸੇ ਮੰਗੋਗੇ ਵੀ ਕਿਹਦੇ ਤੋਂ? ਆਪਣੇ ਮਾਂ ਪਿਓ ਤੋਂ। ਨੁਕਸਾਨ ਅਲਟੀਮੇਟਲੀ ਤੁਹਾਡਾ ਹੀ ਆ, ਬਦਨਾਮੀ ਅਲਟੀਮੇਟਲੀ ਤੁਹਾਡੀ ਵੀ ਹੈ। ਜੇ ਛੋਟੀ ਉਮਰ ਦੇ ਵਿੱਚ ਹੀ ਤੁਸੀਂ ਇਹਨਾਂ ਚੀਜ਼ਾਂ ਦੇ ਵਿੱਚ ਪੈ ਗਏ, ਇਹਨਾਂ ਸਿੰਗਰਾਂ ਦੇ ਮਗਰ ਲੱਗ ਕੇ ਤੁਸੀਂ ਇਹਨਾਂ ਗਲਤ ਦਲਦਲਾਂ ਦੇ ਵਿੱਚ ਫਸ ਗਏ, ਤਾਂ ਅਲਟੀਮੇਟਲੀ ਉਹਦੇ ਵਿੱਚ ਤੁਹਾਡਾ ਆਪਣਾ ਹੀ ਨੁਕਸਾਨ ਹੈ। ਤੁਹਾਡੀ ਆਪਣੀ ਜ਼ਿੰਦਗੀ ਹੀ ਤੁਸੀਂ ਬਰਬਾਦ ਕਰ ਰਹੇ ਹੋ, ਕਿਸੇ ਹੋਰ ਦੀ ਨਹੀਂ। ਇਹਨਾਂ 4-5 ਸਾਲਾਂ ਦੇ ਵਿੱਚ ਜੇਕਰ ਤੁਸੀਂ ਕੋਈ ਹੱਥ ਦਾ ਗੁਣ ਸਿੱਖੋਗੇ, ਤੁਹਾਨੂੰ ਅੰਦਰੋਂ ਆਪਣੇ ਆਪ ਨੂੰ ਕਿਉਰਿਓਸਿਟੀ ਜਾਗਦੀ ਹੈ ਕਿ ਮੈਂ ਹੋਰ ਕਰਨਾ, ਮੈਂ ਹੋਰ ਕਰਨਾ, ਮੈਂ ਇੱਕ ਨਵਾਂ ਕੰਮ ਸਿੱਖਣਾ, ਮੈਂ ਇੱਕ ਨਵਾਂ ਕਾਰੋਬਾਰੀ ਬਣਨਾ ਵਾ। ਜੇਕਰ ਤੁਸੀਂ ਇਸ ਉਮਰ ਦੇ ਵਿੱਚ ਆਪਣੇ ਆਪ ਨੂੰ ਇੱਕ ਸਹੀ ਰਾਹ ਦੇ ਉੱਤੇ ਲੈ ਜਾਂਦੇ ਹੋ, ਆਪਣੇ ਆਪ ਨੂੰ ਚਾਹੇ ਤੁਹਾਨੂੰ ਪਤਾ ਜਾਂ ਨਹੀਂ ਪਤਾ ਵੀ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਕੀ ਕਰਨਾ ਜਾਂ ਕੀ ਨਹੀਂ ਕਰਨਾ, ਜੋ ਵੀ ਤੁਹਾਨੂੰ ਕੰਮ ਕਰਨਾ ਪਸੰਦ ਆ, ਤੁਸੀਂ ਉਸ ਕੰਮ ਬਾਰੇ ਪੜ੍ਹਨਾ ਸ਼ੁਰੂ ਕਰ ਦਿਓ, ਉਸ ਕੰਮ ਬਾਰੇ ਲਿਖਣਾ ਸ਼ੁਰੂ ਕਰ ਦਿਓ, ਉਸ ਕੰਮ ਬਾਰੇ ਸਿੱਖਣਾ ਸ਼ੁਰੂ ਕਰ ਦਿਓ। ਕੋਈ ਜ਼ਰੂਰੀ ਨਹੀਂ ਵੀ ਤੁਸੀਂ ਆਪਣੇ ਘਰ ਤੋਂ ਉੱਠ ਕੇ ਕਿਤੇ ਬਾਹਰ ਜਾ ਕੇ ਇਹ ਕੰਮ ਸਿੱਖ ਸਕਦੇ ਹੋ, ਇਹ ਜ਼ਰੂਰੀ ਨਹੀਂ ਹੈ। ਤੁਸੀਂ ਆਪਣੇ ਘਰ ਬੈਠੇ, ਤੁਹਾਡੇ ਕੋਲ ਮੋਬਾਈਲ ਨੇ, ਤੁਹਾਡੇ ਕੋਲ ਲੈਪਟਾਪ ਨੇ, ਤੁਹਾਡੇ ਕੋਲ ਕੰਪਿਊਟਰ ਨੇ, ਤੁਸੀਂ ਘਰ ਬੈਠੇ YouTube ਤੋਂ, Instagram ਤੋਂ ਜਾਂ ਕਿਤੋਂ ਵੀ ਤੁਸੀਂ ਨੌਲੇਜ ਲੈ ਕੇ ਅੱਜ ਕੁਝ ਵੀ ਕਰ ਸਕਦੇ ਹੋ। ਉਹ ਪਹਿਲਾਂ ਵਾਲੇ ਜ਼ਮਾਨੇ ਸੀਗੇ ਜਦੋਂ ਲੋਕਾਂ ਨੂੰ, ਜਦੋਂ ਮੁੰਡਿਆਂ ਨੂੰ, ਜਦੋਂ ਕੁੜੀਆਂ ਨੂੰ ਬਾਹਰ ਜਾ ਕੇ ਹੀ ਕੰਮ ਸਾਰੇ ਦੇ ਸਾਰੇ ਸਿੱਖਣੇ ਪੈਂਦੇ ਸੀਗੇ। ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ, ਡਿਜੀਟਲ ਜ਼ਮਾਨੇ ਦੇ ਵਿੱਚ ਡਿਜੀਟਲ ਸਰਵਿਸਿਜ਼ ਨੇ, ਤੁਸੀਂ ਡਿਜੀਟਲ ਸਰਵਿਸਿਜ਼ ਸਿੱਖ ਸਕਦੇ ਹੋ। Graphic designing, video editing, ads, Google Ads, Facebook ads, ਇਸ ਤੋਂ ਇਲਾਵਾ ਬਹੁਤ ਸਾਰੇ ਹੋਰ ਪਲੇਟਫਾਰਮਸ ਨੇ ਜਿਨ੍ਹਾਂ ਨੂੰ ਸਿੱਖ ਕੇ ਤੁਸੀਂ ਆਪਣੀ ਜ਼ਿੰਦਗੀ ਨੂੰ ਇੱਕ ਬਹੁਤ ਵਧੀਆ ਸੇਧ ਦੇ ਸਕਦੇ ਹੋ ਤੇ ਬਹੁਤ ਵਧੀਆ ਪੈਸਾ ਅਰਨ ਕਰ ਸਕਦੇ ਹੋ। ਜੇਕਰ ਆਪਾਂ ਗੱਲ ਕਰੀਏ ਆਪਣੇ ਪੰਜਾਬ ਤੋਂ ਬਾਹਰਲੀਆਂ ਸਟੇਟਾਂ ਦੇ ਮੁੰਡਿਆਂ ਕੁੜੀਆਂ ਦੀ, ਤਾਂ ਤੁਸੀਂ ਦੇਖੋਗੇ ਕਿ ਮੁੰਡੇ ਕੁੜੀਆਂ entrepreneur ਬਣ ਰਹੇ ਨੇ, ਸਟਾਰਟਅਪ ਕਰ ਰਹੇ ਨੇ। ਜਿਨ੍ਹਾਂ ਮੁੰਡਿਆਂ ਕੁੜੀਆਂ ਨੂੰ ਆਪਾਂ ਭਈਏ ਜਾਂ ਫਿਰ ਛਪਰੀ ਕਹਿ ਰਹੇ ਹਾਂ, ਉਹੀ ਮੁੰਡੇ ਕੁੜੀਆਂ ਅੱਜ ਦੇ ਜ਼ਮਾਨੇ ਦੇ ਵਿੱਚ ਆਪਣੇ ਫੋਨ ਤੋਂ ਜਾਂ ਆਪਣੇ ਲੈਪਟਾਪ ਤੋਂ ਘਰੋਂ ਬੈਠੇ ਹੀ ਲੱਖ 2 ਲੱਖ ਰੁਪਏ ਕਮਾ ਰਹੇ ਨੇ। ਸਾਡੇ ਮੁੰਡੇ ਕੁੜੀਆਂ ਵਾਂਗੂ ਨਹੀਂ ਜਿਹੜੇ ਇੰਸਟਾਗ੍ਰਾਮ ਤੇ ਬਹਿ ਕੇ ਗੱਲਾਂ ਮਾਰਦੇ ਨੇ, ਇਹ ਐਪ ਇੰਸਟਾਲ ਕਰੋ, ਇਹਦੇ ਵਿੱਚ ਚਾਰ ਮੁੰਡੇ ਕੁੜੀਆਂ ਹੋਰ ਜੋੜੋ, ਉਹ ਪੈਸੇ ਦੇਣਗੇ, ਤੁਹਾਨੂੰ ਕਮਿਸ਼ਨ ਆਊਗਾ। ਇਸ ਤਰ੍ਹਾਂ ਦਾ ਕੁਝ ਨਹੀਂ। ਤੁਸੀਂ ਆਪਣੀਆਂ ਡਿਜੀਟਲ ਸਰਵਿਸਿਜ਼ ਦੇ ਕੇ ਲੋਕਾਂ ਤੋਂ ਪੈਸੇ ਅਰਨ ਕਰ ਸਕਦੇ ਹੋ ਇੱਕ ਬਿਲਕੁਲ ਪਰਫੈਕਟ ਤਰੀਕੇ ਦੇ ਨਾਲ। ਕੋਈ ਇੱਕ ਸਕਿੱਲ ਦੇ ਉੱਤੇ ਕੰਮ ਸਿੱਖੋ। ਜਿਵੇਂ ਕਿ ਆਪਾਂ ਐਗਜ਼ਾਮਪਲ ਲੈਂਦੇ ਹਾਂ ਗ੍ਰਾਫਿਕ ਡਿਜ਼ਾਈਨਿੰਗ ਦੀ। ਤੁਸੀਂ ਗ੍ਰਾਫਿਕ ਡਿਜ਼ਾਈਨਿੰਗ ਸਿਰਫ 1 ਮਹੀਨੇ ਤੋਂ ਲੈ ਕੇ 2 ਮਹੀਨਿਆਂ ਦੇ ਵਿੱਚ ਹੀ ਸਿੱਖ ਸਕਦੇ ਹੋ। ਇਹ ਗ੍ਰਾਫਿਕ ਡਿਜ਼ਾਈਨਿੰਗ ਤੁਸੀਂ ਸਿਰਫ ਆਪਣੇ ਫੋਨ ਤੋਂ ਵੀ ਸ਼ੁਰੂ ਕਰ ਸਕਦੇ ਹੋ। ਵੀਡੀਓ ਐਡੀਟਿੰਗ ਤੁਸੀਂ ਆਪਣੇ ਫੋਨ ਤੋਂ ਵੀ ਸ਼ੁਰੂ ਕਰ ਸਕਦੇ ਹੋ। ਮੈਂ ਥੱਲੇ ਇੱਕ ਮੁੰਡੇ ਦੀ ਆਈਡੀ ਤੁਹਾਨੂੰ ਸ਼ੇਅਰ ਕਰਦਾ ਵਾਂ, ਤੁਸੀਂ ਉਹ ਚੈੱਕ ਕਰਿਓ ਜਾ ਕੇ। ਉਸ ਮੁੰਡੇ ਨੇ ਆਪਣੀ ਜਰਨੀ ਆਪਣੇ ਫੋਨ ਤੋਂ ਸ਼ੁਰੂ ਕੀਤੀ। ਆਪਣੇ ਫੋਨ ਤੋਂ ਸ਼ੁਰੂ ਕਰਕੇ ਉਹਨੇ ਲੈਪਟਾਪ ਲਿਆ, ਐਪਲ ਦਾ ਲੈਪਟਾਪ ਲਿਆ ਉਹਨੇ, ਉਸ ਮੁੰਡੇ ਨੇ। ਤੇ ਤੁਸੀਂ ਦੇਖ ਸਕਦੇ ਹੋ ਮੁੰਡਾ ਕਿੰਨੀ ਅਰਨਿੰਗ ਕਰ ਰਿਹਾ ਆਪਣੇ ਸਕਿੱਲ ਦੇ ਉੱਤੋਂ। ਇਦਾਂ ਹੀ ਬਹੁਤ ਸਾਰੇ ਹੋਰ ਮੁੰਡੇ ਨੇ ਜਿਹੜੇ ਸਾਡੇ ਪੰਜਾਬ ਤੋਂ ਬਾਹਰ ਆਪਣੇ ਆਪ ਨੂੰ ਅਪਗ੍ਰੇਡ ਕਰ ਰਹੇ ਨੇ, ਆਪਣੇ ਸਕਿੱਲ ਦੇ ਨਾਲ ਆਪਣੇ ਪਰਿਵਾਰ ਦੀ ਪਾਲਣਾ ਕਰ ਰਹੇ ਨੇ, ਆਪਦੇ ਆਪ ਨੂੰ ਵਧੀਆ ਬਣਾ ਰਹੇ ਨੇ। ਸੋ ਮੈਨੂੰ ਲੱਗਦਾ ਆਪਣੇ ਪੰਜਾਬੀਆਂ ਦੇ ਵਿੱਚ ਤਾਂ ਇਹ ਚੀਜ਼ ਖੂਨ ਦੇ ਵਿੱਚ ਹੋਣੀ ਚਾਹੀਦੀ ਆ, ਪਰ ਮੈਨੂੰ ਲੱਗਦਾ ਮੇਰੇ ਪੰਜਾਬ ਦੇ ਮੁੰਡੇ ਕੁੜੀਆਂ ਇਹਨਾਂ ਨਚਾਰਾਂ, ਇਹਨਾਂ ਗੀਤਕਾਰਾਂ ਦੇ ਗਲਤ ਸੁਨੇਹਿਆਂ ਦੇ ਵਿੱਚ ਹੀ ਆਪਣੀ ਜ਼ਿੰਦਗੀ ਕੱਟ ਰਹੇ ਨੇ, ਉਸ ਖਿਆਲੀ ਪਲਾਵਾਂ ਦੇ ਵਿੱਚ ਕੱਟ ਰਹੇ ਨੇ ਕਿ ਬਸ ਮੈਂ ਹੀ ਆ, ਇਹੀ ਚੀਜ਼ਾਂ ਕਰ ਰਹੇ ਨੇ, ਨਸ਼ੇ ਪੱਤਿਆਂ ਦੇ ਆਦੀ ਹੋ ਰਹੇ ਨੇ, ਲੜਾਈਆਂ ਪੜਾਈਆਂ ਕਰ ਰਹੇ ਨੇ, ਹੋਰ ਕੁਝ ਨਹੀਂ। ਆਪਣੀ ਜ਼ਿੰਦਗੀ ਨੂੰ ਇੱਕ ਵਧੀਆ ਰਾਹ ਦਿਓ। ਜਦੋਂ ਤੁਹਾਡੀ ਉਮਰ 35 ਤੋਂ 40 ਸਾਲ ਤੱਕ ਦੀ ਹੋ ਜਾਂਦੀ ਹੈ ਤੇ ਤੁਸੀਂ ਦੂਜਿਆਂ ਲੋਕਾਂ ਨੂੰ ਦੇਖਦੇ ਹੋ ਵੀ ਉਹ ਬੰਦਾ ਗੱਡੀ ਲਈ ਫਿਰਦਾ ਵਾ, ਉਹ ਮੇਰੇ ਨਾਲ ਕਿਸੇ ਟਾਈਮ ਪੜ੍ਹਦਾ ਹੁੰਦਾ ਸੀ, ਉਹ ਅੱਜ ਗੱਡੀ ਲਈ ਫਿਰਦਾ ਵਾ, ਉਹ ਫਲਾਨਾ ਮੇਰੇ ਨਾਲ ਪੜ੍ਹਦਾ ਸੀ, ਉਹ ਅੱਜ ਕੈਨੇਡਾ ਤੋਂ ਆਇਆ ਵਾ, ਉਹ ਫਲਾਨਾ ਮੇਰੇ ਨਾਲ ਪੜ੍ਹਦਾ ਸੀ, ਉਹ ਇਸ ਪੋਜੀਸ਼ਨ ਤੇ ਬੈਠਾ ਵਾ। ਉਸ ਟਾਈਮ ਉਹ ਚੀਜ਼ਾਂ ਆਪਣੇ ਆਪ ਨੂੰ ਟੱਚ ਕਰਦੀਆਂ ਨੇ, ਅੱਜ ਨਹੀਂ ਟੱਚ ਕਰਦੀਆਂ। ਅੱਜ ਤਾਂ ਸਾਨੂੰ ਪਤਾ ਵੀ ਸਾਡੇ ਮਾਂ ਪਿਓ ਬੈਠੇ ਨੇ, ਉਹੀ ਸਾਨੂੰ ਰੋਟੀ ਪਾਣੀ ਦੇ ਰਹੇ ਨੇ, ਉਹੀ ਕਮਾ ਰਹੇ ਨੇ। ਪਰ ਜਿਹੜੇ ਮੁੰਡੇ ਕੁੜੀਆਂ ਮਿਡਲ ਕਲਾਸ ਫੈਮਿਲੀ ਤੋਂ ਆਉਂਦੇ ਨੇ, ਜਿਹੜੇ ਮੁੰਡੇ ਕੁੜੀਆਂ ਇੱਕ ਗਰੀਬ ਪਰਿਵਾਰ ਤੋਂ, ਇੱਕ ਮੱਧਮ ਪਰਿਵਾਰ ਤੋਂ ਆਉਂਦੇ ਨੇ, ਮੈਨੂੰ ਲੱਗਦਾ ਉਹਨਾਂ ਨੂੰ ਕਿਸੇ ਫੁਕਰੀਬਾਜ਼ੀ ਦੀ ਲੋੜ ਨਹੀਂ। ਮੈਨੂੰ ਨਹੀਂ ਲੱਗਦਾ ਵੀ ਉਹਨਾਂ ਨੂੰ ਵੱਡੇ ਵੱਡੇ ਮੋਬਾਈਲਾਂ ਦੀ ਲੋੜ ਆ, ਮੈਨੂੰ ਨਹੀਂ ਲੱਗਦਾ ਵੀ ਉਹਨਾਂ ਨੂੰ ਕੰਪਿਊਟਰਾਂ, ਬਹੁਤ ਵੱਡੀਆਂ ਵੱਡੀਆਂ ਚੀਜ਼ਾਂ ਦੀ ਲੋੜ ਆ। ਉਹਨਾਂ ਨੂੰ ਲੋੜ ਆ ਸਿਰਫ ਆਪਣੇ ਆਪ ਤੇ ਵਿਸ਼ਵਾਸ ਕਰਨ ਦੀ, ਉਹਨਾਂ ਨੂੰ ਲੋੜ ਆ ਇੱਕ ਚੰਗੇ ਰਾਹ ਦੀ, ਉਹਨਾਂ ਨੂੰ ਲੋੜ ਆ ਇੱਕ ਵਧੀਆ ਸਕਿੱਲ ਸਿੱਖਣ ਦੀ, ਤਾਂ ਜੋ ਇੱਕ ਵਧੀਆ ਸਕਿੱਲ ਸਿੱਖ ਕੇ ਆਪਣੀ ਜ਼ਿੰਦਗੀ ਨੂੰ ਇੱਕ ਸਿੱਧੇ ਰਾਹ ਦੇ ਉੱਤੇ ਪਾ ਸਕਣ। ਸੋ ਇਦਾਂ ਦੀਆਂ ਹੋਰ ਵੀ ਇਨਫੋਰਮੇਟਿਵ ਵੀਡੀਓਜ਼ ਦੇਖਣ ਦੇ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਆਪਾਂ ਅੱਗੇ ਜਾ ਕੇ ਪੂਰੀ ਦੀਆਂ ਪੂਰੀਆਂ ਵੀਡੀਓਜ਼ ਬਣਾਵਾਂਗੇ ਕਿ ਤੁਸੀਂ ਕੱਲਾ ਕੱਲਾ ਸਕਿੱਲ, ਇੱਕ ਨਿੱਕੇ ਨਿੱਕੇ ਸਕਿੱਲ ਦੇ ਉੱਤੇ ਆਪਾਂ ਵੀਡੀਓਜ਼ ਬਣਾਵਾਂਗੇ, ਪ੍ਰੋਪਰ ਵੀਡੀਓ ਬਣਾਵਾਂਗੇ, ਡਿਟੇਲਡ ਵੀਡੀਓ ਬਣਾਵਾਂਗੇ ਕਿ ਕਿਵੇਂ ਤੁਸੀਂ ਆਪਣੇ ਇਹਨਾਂ ਸਕਿੱਲਸ ਨੂੰ ਸਿੱਖ ਸਕਦੇ ਹੋ। ਥੱਲੇ ਕਮੈਂਟ ਬਾਕਸ ਦੇ ਵਿੱਚ ਤੁਸੀਂ ਸ਼ੇਅਰ ਕਰੋ ਵੀ ਕਿਹੜਾ ਸਕਿੱਲ ਤੁਸੀਂ ਸਿੱਖਣਾ ਚਾਹੁੰਦੇ ਹੋ। ਸੋ ਮੈਂ ਉਸੇ ਸਕਿੱਲ ਦੇ ਉੱਤੇ ਵੀਡੀਓ ਬਣਾਉਣ ਦੀ ਕੋਸ਼ਿਸ਼ ਕਰਾਂਗਾ ਤੇ ਜਲਦੀ ਤੋਂ ਜਲਦੀ ਆਪਣੇ ਪੇਜ ਦੇ ਉੱਤੇ ਪਾਉਣ ਦੀ ਉਹਨੂੰ ਕੋਸ਼ਿਸ਼ ਕਰਾਂਗਾ। ਧੰਨਵਾਦ।